ਜੇ ਮੈਂ ਯਾਦ ਕਰੋ, ਮੈਂ ਤੁਹਾਨੂੰ ਵਾਅਦਾ ਕੀਤਾ ਸੀ ਬਿਜਲੀ ਆਮੋ ਆਮ ਕਰ ਦੂੰਗਾ, ਆ ਥਰਮਲ ਪਲਾਂਟ ਬਣਾ ਕੇ ਆਮੋ ਆਮ ਕਰਤੀ ਕਿ ਨਹੀਂ? ਮੈਂ ਤੁਹਾਨੂੰ ਕਿਹਾ ਸੀ ਕਿ ਹਰ ਜ਼ਿਲ੍ਹੇ ਨੂੰ ਚੰਡੀਗੜ੍ਹ ਨਾਲ ਚਾਰ ਤੇ ਛੇ ਲੇਨੀਆਂ ਸੜਕਾਂ ਨਾਲ ਜੋੜ ਦੂੰਗਾ, ਜੋੜਤਿਆਂ ਕਿ ਨਹੀਂ? ਅਸੀਂ ਤੁਹਾਨੂੰ ਕਿਹਾ ਸੀ ਕਿ ਤੁਹਾਡੀ ਜਿਹੜੀ ਆ ਜਿੰਨੀਆਂ ਇੱਥੇ ਗਰੀਬਾਂ ਵਾਸਤੇ ਸਕੀਮਾਂ ਸਾਰੀਆਂ ਬਾਦਲ ਸਾਹਿਬ ਨੇ ਕਿਹਾ ਸੀ ਲਾਗੂ ਕਰਾਂਗੇ, ਤੇ ਪਹਿਲੇ ਦਿਨ ਹੀ ਲਾਗੂ ਕੀਤੀਆਂ, ਇਹਨਾਂ ਵਾਂਗੂ ਲਾਰੇ ਨਹੀਂ ਪਾਏ। ਤੁਸੀਂ ਦੇਖ ਲਓ ਖਾਲਸਾ ਪੰਥ ਦੀ ਯਾਦਗਾਰਾਂ ਕਿੰਨੀਆਂ ਬਣਾਈਆਂ, ਸਾਰੇ ਧਰਮਾਂ ਦੇ ਜਿਹੜੇ ਪਵਿੱਤਰ ਸਥਾਨ ਹੈ ਸ਼੍ਰੋਮਣੀ ਅਕਾਲੀ ਦਲ ਨੇ ਸਜਾਏ। ਜਦੋਂ ਕੋਈ ਹਾਦਸਾ ਹੁੰਦਾ ਸੀ ਜਾਂ ਕੋਈ ਨੁਕਸਾਨ ਹੁੰਦਾ ਸੀ, ਬਾਪੂ ਬਾਦਲ ਆਪ ਜਾਂਦੇ ਸੀ। ਅੱਜ ਮੈਨੂੰ ਫਿਰ ਤੋਂ ਦੁੱਖ ਲੱਗ ਰਿਹਾ, ਅੱਜ ਘੱਗਰ ਨਾਲ ਪਾਣੀ ਕਈ ਜ਼ਿਲ੍ਹਿਆਂ 'ਚ ਉੱਤੇ ਆ ਗਿਆ, ਫਾਜ਼ਿਲਕਾ ਪਾਣੀ ਕਿਸਾਨ ਡੁੱਬ ਗਏ, ਸੁਲਤਾਨਪੁਰ ਹਲਕੇ 'ਚ ਕਿਸਾਨਾਂ ਦਾ ਬੁਰਾ ਹਾਲ ਆ, ਪਾਣੀ ਆ ਗਿਆ ਨਦੀ ਦਾ। ਪਰ ਭਗਵੰਤ ਮਾਨ ਨਹੀਂ ਦਿਖਾਈ, ਇਹਨਾਂ ਦਾ ਮੰਤਰੀ ਕੋਈ ਦਿਖਾਈ ਨਹੀਂ ਦੇ ਰਿਹਾ। ਆ ਕੀ ਕਹਿੰਦੇ ਹੁੰਦੇ ਸੀ ਕਿ ਜਦੋਂ ਨੁਕਸਾਨ ਹੋਊਗਾ ਤੁਹਾਨੂੰ ਪੁੱਛਾਂਗੇ ਵੀ ਨਹੀਂ, ਜਿੰਨੇ ਘਰੇ ਤੁਹਾਡੇ ਕੁੱਤੇ ਮੁਰਗੀਆਂ ਕੁਛ ਵੀ ਹੈ ਸਾਰਿਆਂ ਦਾ ਮੁਆਵਜ਼ਾ ਦੇਵਾਂਗੇ, ਕਹਿੰਦਾ ਸੀ ਨਾ ਤੁਹਾਡੇ ਭਗਵੰਤ ਮਾਨ। ਹੁਣ ਕਿੱਧਰ ਗਿਆ? ਹੁਣ ਤੂੰ ਆਪ ਹੀ ਨਹੀਂ ਦਿਖਦਾ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਬਚਾ ਲਓ ਪੰਜਾਬ ਨੂੰ। ਬੜੇ ਲੋਕ ਫਿਰ ਤੋਂ ਆਉਣਗੇ ਤੁਹਾਡੇ ਕੋਲੇ, ਕੋਈ ਕਹੂਗਾ ਮੈਂ ਪਤਾ ਨਹੀਂ ਕੀ ਖਾਲਸਾ ਕੌਮ ਦਾ ਲੀਡਰ ਹੈ। ਸੰਗਰੂਰ ਵਾਲਿਓ, ਜਦੋਂ ਆਪਾਂ ਰਿਸ਼ਤਾ ਵੀ ਕਰਦੇ ਆ ਨਾ, ਬੜਾ ਸੋਚ ਸਮਝ ਕੇ ਪਰਿਵਾਰ ਚੁਣਦੇ ਆ, ਪਿਛੋਕੜ ਦੇਖਦੇ ਆ। ਆਪਾਂ ਆਪਣੀ ਜਾਨ ਦੇ ਰਹੇ ਆ ਪੰਜ ਸਾਲ ਵਾਸਤੇ ਬਗੈਰ ਦੇਖੇ, ਬਗੈਰ ਦੇਖੇ ਸਮਝੇ ਆਪਾਂ ਪੰਜ ਸਾਲ ਆ ਝਾੜੂ ਵਾਲਿਆਂ ਨੂੰ ਖਰਾਬ ਕਰਤੇ। ਉਦੋਂ ਪਹਿਲੇ ਕਾਂਗਰਸ, ਆਪਾਂ ਨੂੰ ਪਤਾ ਸੀ ਕੈਪਟਨ ਅਮਰਿੰਦਰ ਸਿੰਘ ਨੇ ਕੁਝ ਨਹੀਂ ਕਰਨਾ, ਪਰ ਆਪਾਂ ਗੱਲਾਂ ਫਿਰ ਤੋਂ ਆ ਗਏ। ਹੁਣ ਵੀ ਕਈ ਆਉਣਗੇ, ਕੋਈ ਦੁਬਈਓਂ ਆ ਜਾਂਦਾ, ਗੋਲ ਪੱਗ ਬੰਨ ਲੈਂਦਾ, ਆਪ ਉਹਦੇ ਘਰ 'ਚ ਸਾਰੇ ਨਸ਼ੇ ਹੁੰਦੇ ਐ, ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ, ਤੇ ਕੌਮ ਮਗਰ ਲੱਗ ਜਾਂਦੀ ਹੈ, ਉਹ ਵੀ ਆ ਕੇ ਲੁੱਟ ਕੇ ਪਰੇ ਜਾਂਦਾ। ਕਿੰਨੀ ਦੇਰ ਆਪਾਂ ਇਹ ਜਿਹਾ ਕੰਮ ਕਰਾਂਗੇ? ਆਪਣੀ ਜ਼ਿੰਮੇਵਾਰੀ ਹੈ, ਆਪਣੀ ਪੰਜਾਬ ਸੂਬਾ ਆਪਣੀ ਜ਼ਿੰਮੇਵਾਰੀ ਹੈ। ਯਾਰ ਆਪਣੇ ਬਜ਼ੁਰਗਾਂ ਨੂੰ ਪੁੱਛੋ, ਜਿਹੜੇ ਨੌਜਵਾਨ ਬੱਚੇ ਐ, ਆਪਣੇ ਬਜ਼ੁਰਗਾਂ ਨੂੰ, ਆਪਣੇ ਮਾਤਾ ਨੂੰ ਪੁੱਛੋ। ਜੇ ਤੁਸੀਂ ਉਦੋਂ ਆਪਣੇ ਬਜ਼ੁਰਗਾਂ ਨੂੰ ਪੁੱਛਦੇ ਕਿਹਨੂੰ ਵੋਟ ਪਾਉਣੀ ਹੈ, ਸਿਰ ਝੁਕਾ ਕੇ ਕਹਿੰਦੇ ਹੁੰਦੇ ਸੀ ਤੱਕੜੀ ਨੂੰ, ਗੁਰੂ ਦੀ ਤੱਕੜੀ ਨੂੰ ਵੋਟ ਪਾਉਣੀ ਹੈ। ਉਹ ਸਪਿਰਿਟ ਵਾਪਸ ਲੈ ਕੇ ਆਓ, ਜੇ ਬਚਣਾ ਪੰਜਾਬ ਨੇ ਬਚਣਾ, ਉਹ ਸਪਿਰਿਟ ਲੈ ਕੇ।
ਤੱਕ
ਮੁੱਖ ਮੰਤਰੀ ਤਰਫੋਂ ਕੋਈ ਆਦੇਸ਼ ਨਹੀਂ ਹੈ। ਆ ਵਿਚਾਰਿਆਂ ਦੇ ਹਜ਼ਾਰਾਂ ਏਕੜ ਜ਼ਮੀਨ ਖਰਾਬ ਹੋਈ ਹੈ, ਕੋਈ ਬਾਂਹ ਫੜਨ ਵਾਲਾ ਨਹੀਂ। ਆ ਤਾਂ ਲੋਕਾਂ ਨੇ ਆਪ ਇਕੱਠੇ ਕੀਤੇ ਹੈ ਤੇ ਮੈਂ ਵੀ ਅੱਜ ਲੈ ਕੇ ਆਇਆ ਪੱਖੇ, ਪੰਪ ਤੇ ਪਾਈਪਾਂ ਤੇ ਮੋਟਰਾਂ ਕਿ ਪਾਣੀ ਕੱਢ ਸਕੀਏ, ਜਿਹੜਾ ਕੰਮ ਸਰਕਾਰ ਦਾ ਸੀ। ਮੈਨੂੰ ਦੁੱਖ ਲੱਗਦਾ ਹੈ ਕਿ ਐਡਾ ਵੱਡਾ ਫਤਵਾ ਦੇ ਕੇ ਮੁੱਖ ਮੰਤਰੀ ਆ ਝਾੜੂ ਵਾਲੇ ਲਿਆਂਦੇ ਸੀ, ਪਾਪ ਹੋ ਗਿਆ ਕਿ ਇਹਨਾਂ ਨੇ ਬਰਬਾਦ ਕਰਤਾ ਪੰਜਾਬ।
ਬਸ ਚਾਰ ਸੌ ਦੇ ਕਰੀਬ ਐਂਬੂਲੈਂਸਾਂ ਤੇ ਮੈਡੀਕਲ ਸਹੂਲਤਾਂ ਦਾ ਦਾਅਵਾ ਕਰ ਰਹੀ ਸੀ, ਡਾਕਟਰੀ ਟੀਮਾਂ ਦਾ ਦਾਅਵਾ ਕਰ ਰਹੀ ਸਰਕਾਰ, ਪ੍ਰੈਸ ਕਾਨਫਰੰਸਾਂ ਕੀਤੀਆਂ ਬਕਾਇਦਾ ਤੌਰ ਤੇ।
ਮੈਂ ਅੱਜ ਮੈਂ ਅੱਜ ਸੱਤਰ ਪਿੰਡਾਂ ਚੋਂ ਜਾ ਕੇ ਆਇਆ ਸਾਰੇ ਕੇ। ਐਂਬੂਲੈਂਸ ਦੀ ਛੱਡ ਦਿਓ, ਇਹਨਾਂ ਦਾ ਅਫਸਰ ਹੀ ਬੰਦਾ ਹੀ ਹੈ ਨਹੀਂ, ਅਫਸਰ ਪੰਜਾਬ ਸਰਕਾਰ ਦਾ ਹੀ ਹੈ ਨਹੀਂ, ਕਿਸੇ ਪਿੰਡ 'ਚ ਨਹੀਂ ਹੈ। ਐਂਬੂਲੈਂਸ ਦੀ ਗੱਲ ਕੇ ਅਸੀਂ ਹੁਣ ਰਿਕੁਐਸਟ ਕੀਤੀ ਹੈ ਐਸਜੀਪੀਸੀ ਪ੍ਰਧਾਨ ਨਾਲ, ਉਹ ਭੇਜ ਰਿਹਾ ਕੱਲ ਪਰਸੋਂ। ਇੱਥੇ ਡਾਕਟਰਾਂ ਦੀ ਟੀਮਾਂ ਵੀ ਆ ਰਹੀਆਂ, ਮੈਡੀਕਲ ਕੈਂਪ ਵੀ ਲੱਗਣਗੇ ਤੇ ਅਸੀਂ ਸਾਰੇ ਫਿਊਮਿਗੇਸ਼ਨ ਵੀ ਕਰਾਂਗੇ। ਜੇ ਸਰਕਾਰ ਦਿੰਦੀ ਹੁੰਦੀ ਤਾਂ ਲੋਕੀ ਕੀ ਕ- ਕਹਿਣ ਮੰਗਦੇ, ਮੰਗਣਾ ਨਹੀਂ ਸੀ ਸਾਤੋਂ।
ਸਰ, ਗਰਦੌਰੀਆਂ ਦਾ ਬਹੁਤ ਕਿਸਾਨਾਂ ਵੱਲੋਂ ਕਿਹਾ, ਗਰਦੌਰੀ ਹਾਲੇ ਤੱਕ ਕੋਈ ਵੀ ਨਹੀਂ ਹੋ ਰਿਹਾ ਪ੍ਰੋਸੈਸ।
ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ ਹੈ, ਤੁਸੀਂ ਕੀ ਕਹਿੰਦੇ ਹੁੰਦੇ ਸੀ ਭਗਵੰਤ ਮਾਨ, ਕਿ ਜੇ ਨੁਕਸਾਨ ਹੋ ਗਿਆ ਕੋਈ ਹੜ੍ਹਾਂ ਕਰਕੇ, ਬੱਕਰੀਆਂ ਮੁਰਗੀਆਂ ਸਾਰਿਆਂ ਦਾ ਮੁਆਵਜ਼ਾ ਦੇਵਾਂਗੇ। ਇੱਥੇ ਤਾਂ ਬੰਦੇ ਮਰੀ ਜਾਂਦੇ, ਘਰ ਟੁੱਟ ਗਏ। ਤੁਸੀਂ ਮੁਰਗੀਆਂ ਅਤੇ ਬੱਕਰੀਆਂ ਦਾ ਛੱਡ ਦਿਓ, ਬੰਦਿਆਂ ਦਾ ਮਾ ਉਹਨਾਂ ਦੇ ਘਰਾਂ ਦਾ ਮੁਆਵਜ਼ਾ ਦੇ ਦਿਓ, ਉਹਨਾਂ ਦੇ ਫਸਲਾਂ ਦਾ ਮੁਆਵਜ਼ਾ ਦੇ ਦਿਓ। ਘਰੇ ਬਹਿ ਕੇ ਐਸ਼ ਕਰਨ ਵਾਸਤੇ ਤੁਹਾਨੂੰ ਨਹੀਂ ਬਣਾਇਆ ਮੁੱਖ ਮੰਤਰੀ।
ਸੋ ਸਰਦਾਰ Sukhbir Singh ਬਾਦਲ ਵੱਲੋਂ ਜਿਹੜਾ ਹੈ ਅ, ਖੂਈਆਂ ਸਰਵਰ ਇਲਾਕੇ ਦੇ ਵਿੱਚ ਮੀਂਹ ਦੇ ਨਾਲ ਜਿਹੜਾ ਪਾਣੀ ਕਰਕੇ ਬਰਬਾਦੀ ਹੋਈ ਸੀ, ਉਸ ਦਾ ਜਿਹੜਾ ਹੈਗਾ ਮੁਆਇਨਾ ਕੀਤਾ ਗਿਆ, ਦੌਰਾ ਕੀਤਾ ਗਿਆ, ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਅ, ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਲੋਕਾਂ ਵੱਲੋਂ ਜਿਹੜਾ ਹੈਗਾ ਆਪਣਾ ਦਰਦ ਜਿਹੜਾ ਉਹਨਾਂ ਦੇ ਨਾਲ ਸਾਂਝਾ ਕੀਤਾ ਗਿਆ ਕਿ ਕਿਸ- ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ।